ਘੱਟ ਲੋਕ ਨੇ ਜਿਹੜੇ ਚੱਲਦੇ ਨੇ ਤੇ ਉਹਨਾਂ ਸ਼ਹੀਦਾਂ ਦੇ ਕੀ ਸੁਪਨੇ ਸੀ, ਉਹਨਾਂ ਦੀ ਕੀ ਸੋਚ ਸੀ, ਉਹਨੂੰ ਲੈ ਕੇ ਇੱਕ ਕਵਿਤਾ ਛੋਟੀ ਜੀ ਤੁਹਾਡੇ ਰੂਬਰੂ ਕਰਨ ਲੱਗੇ ਆ। ਉਮੀਦ ਹੈ ਆਪ ਸਭ ਪਸੰਦ ਕਰੋਗੇ। ਕਵਿਤਾ ਦਾ ਸਿਰਲੇਖ ਹੈ ਸ਼ਹੀਦਾਂ ਦੇ ਅਧੂਰੇ ਸੁਪਨੇ। ਸੱਤਾ ਦੇ ਸਿੰਘਾਸਣ ਉੱਤੇ, ਸੱਤਾ ਦੇ ਸਿੰਘਾਸਣ ਉੱਤੇ ਝੂਠ ਬਿਰਾਜਮਾਨ ਏ, ਸੱਚ ਲਈ ਫਾਂਸੀ ਜਾਂ ਗੋਲੀ ਏ, ਸੱਚ ਲਈ ਫਾਂਸੀ ਜਾਂ ਗੋਲੀ ਏ। ਨਾ ਸੱਚ ਦੇਖ ਸਕਦੀ ਏ, ਨਾ ਸੱਚ ਕਹਿ ਸਕਦੀ ਏ, ਇਹ ਜਨਤਾ ਵੀ ਅੰਨੀ ਕਾਣੀ ਗੂੰਗੀ ਬੋਲੀ ਏ, ਇਹ ਜਨਤਾ ਵੀ ਅੰਨੀ ਕਾਣੀ ਗੂੰਗੀ ਬੋਲੀ ਏ। ਪਰ ਅੱਜ ਵੀ ਕੋਈ ਇਨਕਲਾਬ ਜਿੰਦਾਬਾਦ ਦੇ ਨਾਰੇ ਲਾ ਰਿਹਾ ਹੈ। ਕੌਣ ਏ, ਕੌਣ ਏ ਇਹ ਜੋ ਅੰਨਿਆਂ ਦੇ ਸ਼ਹਿਰ ਵਿੱਚ ਸ਼ੀਸ਼ੇ ਵੇਚ ਰਿਹਾ ਹੈ? ਕੌਣ ਏ ਜੋ ਅੰਨਿਆਂ ਦੇ ਸ਼ਹਿਰ ਵਿੱਚ ਸ਼ੀਸ਼ੇ ਵੇਚ ਰਿਹਾ ਹੈ? ਕੌਣ ਏ ਤੂੰ ਜੋ ਬੇਮੌਤੇ ਮਰਨਾ ਚਾਹੁੰਦਾ ਹੈ? ਕੌਣ ਏ ਤੂੰ ਜੋ ਬੇਮੌਤੇ ਮਰਨਾ ਚਾਹੁੰਦਾ ਹੈ? ਤੂੰ ਵੀ ਭਗਤ ਸਿੰਘ, ਊਧਮ ਸਰਾਭੇ ਹੋਰਾਂ ਵਾਂਗੂ ਸਿਰਫ ਬੁੱਤ ਬਣਨਾ ਚਾਹੁੰਦਾ ਹੈ? ਪਰ ਕੁਝ ਲੋਕ, ਪਰ ਕੁਝ ਲੋਕ ਭੁੱਲ ਜਾਂਦੇ ਨੇ ਜਨਮ ਦਿਵਸ ਜਾਂ ਸ਼ਰਧਾਂਜਲੀ ਸਮਾਰੋਹ ਮਨਾ ਕੇ, ਸ਼ਹੀਦਾਂ ਦੀਆਂ ਫੋਟੋਆਂ ਜਾਂ ਬੁੱਤਾਂ ਤੇ ਹਾਰ ਪਾ ਕੇ, ਪਰ ਸ਼ਹੀਦਾਂ ਦੇ ਅਧੂਰੇ ਸੁਪਨੇ ਕੌਣ ਕਰੂਗਾ ਸਾਕਾਰ? ਦੱਸੋ ਤੁਸੀਂ ਜਾਂ ਸਰਕਾਰ? ਤੁਹਾਡੇ ਕੋਲ ਪਰਿਵਾਰ, ਵਪਾਰ, ਨੌਕਰੀ ਤੋਂ ਵਿਹਲ ਨਹੀਂ, ਤੁਹਾਡੇ ਕੋਲ ਪਰਿਵਾਰ, ਵਪਾਰ, ਨੌਕਰੀ ਤੋਂ ਵਿਹਲ ਨਹੀਂ, ਸਰਕਾਰ ਕੋਲ ਵਿਰੋਧੀ ਧਿਰਾਂ ਨੂੰ ਦਬਾਉਣ ਤੋਂ ਵਿਹਲ ਨਹੀਂ। ਉਹ ਜੋ ਸਾਡੇ ਲਈ ਲੜੇ, ਉਹ ਜੋ ਸਾਡੇ ਲਈ ਲੜੇ, ਫਾਂਸੀਆਂ ਤੇ ਚੜੇ, ਸਿਰਫ ਬੁੱਤ ਬਣ ਕੇ ਰਹਿ ਜਾਣਗੇ ਚੌਂਕਾਂ ਬਾਜ਼ਾਰਾਂ ਵਿੱਚ। ਉਹ ਅੱਜ ਵੀ ਜਿਉਂਦੇ ਨੇ ਹਰਵਿੰਦਰਾ, ਉਹਨਾਂ ਨੂੰ ਘੋਲ ਕੇ ਦੇਖੋ ਜਰਾ ਵਿਚਾਰਾਂ ਵਿੱਚ। ਉਹ ਅੱਜ ਵੀ ਜਿਉਂਦੇ ਨੇ ਹਰਵਿੰਦਰਾ, ਜਰਾ ਘੋਲ ਕੇ ਦੇਖੋ ਉਹਨਾਂ ਨੂੰ ਆਪਣੇ ਵਿਚਾਰਾਂ ਵਿੱਚ। ਸੋ ਬੜਾ ਧੰਨਵਾਦ ਇਸ ਸਾਰੇ ਪ੍ਰੋਗਰਾਮ।